ਇਹ ਖਬਰ
ਰਾਤ ਸਰ ਜੀ ਬਹੁਤ ਦੱਸਣ ਨਾ ਦੱਸਣ ਯੋਗ ਹੈ ਜੀ। ਆ ਸਾਹਮਣੇ ਵਾਹਣਾ 'ਚ ਅੱਗ ਲੱਗੀ ਹੋਈ ਸੀਗੀ ਰਾਤ 7 ਵਜੇ। ਜਦੋਂ 9-10 ਵਜੇ ਹਨੇਰੀ ਆਈ ਜੀ, ਸਾਰੇ ਸਾਡੇ ਵਾਹਣਾ 'ਚੋਂ ਅੱਗ ਘਰਾਂ 'ਚ ਆ ਗਈ। ਬੱਚਾ ਬੱਚਾ ਸਾਡਾ ਪਿੰਡ ਦਾ ਕਰਲਾਉਂਦਾ ਫਿਰਦਾ ਸੀਗਾ ਜੀ।
ਇਹ ਅੱਗ ਆਉਂਦੀ ਸੀ ਦੂਜੂ, ਜਿਵੇਂ ਗੜੇ ਆਉਂਦੇ ਹੁੰਦੇ ਆ। ਮੀਂਹ ਨੂੰ ਅੱਗ ਆਉਂਦੀ ਸੀ, ਕੋਈ ਖੇਤਾਂ ਨੂੰ ਅੱਗ ਲਾ ਕੇ ਤੁਰ ਗਏ ਜੀ। ਸਾਡੀ ਤਾਂ ਗਾਂ ਵੀ ਮਰ ਗਈ, ਸਾਡੀ ਤਾਂ ਤੂੜੀ ਵੀ ਮੱਚ ਗਈ, ਸਾਡਾ ਤਾਂ ਸਾਰਾ ਵਿਹੜਾ ਮੱਚ ਜਾਣਾ ਸੀ ਜੀ। ਅੱਜ ਤਾਂ ਇੰਨਾ ਮੰਦਾ ਹਾਲ ਹੋ ਗਿਆ ਜੀ, ਰਾਤ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀ ਸਾਨੂੰ ਤਾਂ।
ਤਾਂ ਜੀ ਪਤਾ ਹੀ ਨਹੀਂ ਕਿੰਨਾ ਕੁ ਸੀਗਾ, ਸਾਨੂੰ ਕੋਈ ਪਤਾ ਨਹੀਂ ਲੱਗਦਾ ਸੀ ਵੀ ਧੂੰਆਂ ਕਿੰਨਾ ਕੁ ਹੈ। ਬਸ ਅੰਦਾਜ਼ੇ ਨਾਲ ਜਵਾਕ ਪਤਾ ਨਹੀਂ ਕਿਵੇਂ ਹੀ ਬਚੇ ਆ, ਸਾਨੂੰ ਕੋਈ ਕੁਝ ਨਹੀਂ ਕਹਿ ਸਕਦਾ।
ਸਾਹ ਜੀ ਗੁੰਮ ਹੋਏ ਪਏ ਸੀਗੇ।
ਘਰੋਂ ਬਾਹਰ ਹੋ ਗਏ ਜਵਾਕ। ਆ ਗੱਡੀਆਂ ਨੂੰ ਫੋਨ ਫਾਨ ਬਹੁਤ ਜ਼ਿਆਦਾ ਲਾਏ।
ਉਸ ਤੋਂ ਬਾਅਦ ਅਸੀਂ ਕਿਹਾ ਵੀ ਇੱਕ ਦੋ ਬੰਦਿਆਂ ਨੂੰ, ਯਾਰ ਅੱਗ ਬਹੁਤ ਭਿਆਨਕ ਲੱਗੀ ਹੋਈ ਆ। ਹਨੇਰੀ ਆ ਗਈ, ਉਦੋਂ 9 ਵਜੇ ਹਨੇਰੀ ਆ ਗਈ। ਉਦੋਂ ਬਾਅਦ ਤਾਂ ਫਿਰ ਦਿਸਿਆ ਹੀ ਕੁਛ ਨਹੀਂ ਜੀ। ਘਰਾਂ 'ਚ ਲਾਟਾਂ ਐਂ ਲੱਗਦੀਆਂ ਸੀ ਵੀ ਜਿਵੇਂ ਘਰੇ ਹੀ ਅੱਗ ਲੱਗੀ ਹੋਈ, ਸਿਲੰਡਰ ਫਟੇ ਹੋਏ ਆ, ਇੰਨੇ ਮਾੜੇ ਹਾਲਾਤ ਸੀਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਖੇਤਾਂ ਵਿੱਚ ਅੱਗਾਂ ਲਗਾਉਣ ਦਾ ਕੰਮ ਹੁਣ ਫਿਰ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ, ਪਰ ਵੋਟਾਂ ਹੋਣ ਕਾਰਨ ਨਾ ਤਾਂ ਇਸ ਦਾ ਧੂੰਆਂ ਦਿੱਲੀ ਪਹੁੰਚ ਰਿਹਾ, ਨਾ ਕੋਈ ਨੋਡਲ ਅਫਸਰ ਚੈੱਕ ਕਰ ਰਿਹਾ ਤੇ ਨਾ ਹੀ ਗੂਗਲ ਮੈਪ ਕਿਸੇ ਵੀ ਜਗ੍ਹਾ ਦੀ ਫੋਟੋ ਖਿੱਚ ਕੇ ਪ੍ਰਸ਼ਾਸਨ, ਸਰਕਾਰ ਜਾਂ ਪ੍ਰਦੂਸ਼ਣ ਵਿਭਾਗ ਨੂੰ ਦੱਸ ਰਿਹਾ ਹੈ। ਲੇਕਿਨ ਇਹ ਅੱਗਾਂ ਦਾ ਤਾਂਡਵ ਅੱਜ ਵੀ ਜਾਰੀ ਹੈ। ਤਾਜ਼ਾ ਘਟਨਾ Faridkot ਜ਼ਿਲ੍ਹੇ ਦੇ ਪਿੰਡ rattirorhi ਦੀ ਹੈ, ਜਿੱਥੇ ਲਾਗਲੇ ਖੇਤਾਂ ਵਿੱਚ ਲਾਈ ਅੱਗ ਮਗਰੋਂ ਹਨੇਰੀ ਨੇ ਲਗਭਗ 30 ਤੋਂ ਵੱਧ ਪਿੰਡ ਦੇ ਘਰਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਅੱਗ ਪਿੰਡ ਵਿੱਚ ਅੱਗੇ ਦੀ ਅੱਗੇ ਵੱਧਦੀ ਗਈ ਤੇ ਕਿਸੇ ਦੇ ਘਰ ਵਿੱਚ ਤੂੜੀ, ਕਿਸੇ ਦੇ ਪਸ਼ੂ, ਕਿਸੇ ਦੇ ਕੱਪੜੇ, ਕਿਸੇ ਦਾ ਬਾਲਣ ਤੇ ਦਰਜਨਾਂ ਦੇ ਹਿਸਾਬ ਨਾਲ ਰੁੱਖ, ਯਾਨੀ ਜੋ ਵੀ ਚੀਜ਼ ਬਾਹਰ ਸੀ ਉਸ ਨੂੰ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ। ਅੱਗ ਦਾ ਸੇਕ ਤੇ ਧੂੰਏਂ ਦੇ ਗੁਬਾਰ ਕਾਰਨ ਪਿੰਡ ਵਿੱਚ ਅਫਰਾ ਤਫਰੀ ਵਾਲਾ ਮਾਹੌਲ ਬਣ ਗਿਆ ਤੇ ਹੁਣ 12 ਘੰਟੇ ਬੀਤਣ ਦੇ ਬਾਅਦ ਵੀ ਹਾਲੇ ਤੱਕ ਕਈ ਸਥਾਨਾਂ ਤੇ ਅੱਗ ਧੁਖਦੀ ਦਿਖਾਈ ਦੇ ਰਹੀ ਹੈ ਤੇ ਲੋਕ ਹਾਲੇ ਵੀ ਰਾਤ ਵਾਲੇ ਮੰਜ਼ਰ ਨੂੰ ਚੇਤੇ ਕਰਕੇ ਕੰਬ ਉੱਠਦੇ ਆ ਕਿ ਕਿਸ ਤਰ੍ਹਾਂ ਧੂੰਆਂ ਤੇ ਅੱਗ ਉਹਨਾਂ ਦੇ ਘਰਾਂ ਵਿੱਚ ਭਰ ਚੁੱਕੀ ਸੀ। ਪਰ ਬਾਰਿਸ਼ ਨੇ ਕੁਝ ਉਹਨਾਂ ਨੂੰ ਰਾਹਤ ਦਿੱਤੀ ਤੇ ਅੱਗ ਤੇ ਕਾਬੂ ਪਾਉਣ ਵਿੱਚ ਮਦਦ ਕੀਤੀ। ਰਾਤ ਨੂੰ ਪੁਲਿਸ ਵੀ ਮੌਕੇ ਤੇ ਆਈ ਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੀ ਪਹੁੰਚੀਆਂ, ਪਰ ਹਾਲੇ ਤੱਕ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਲੋਕਾਂ ਨੇ ਮੰਗ ਕੀਤੀ ਹੈ ਕਿ ਅੱਗ ਲਗਾਉਣ ਵਾਲਿਆਂ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਇਹ ਅੱਗ ਆਉਂਦੀ ਸੀ ਦੂਜੂ, ਜਿਵੇਂ ਗੜੇ ਆਉਂਦੇ ਹੁੰਦੇ ਆ। ਮੀਂਹ ਨੂੰ ਅੱਗ ਆਉਂਦੀ ਸੀ, ਕੋਈ ਖੇਤਾਂ ਨੂੰ ਅੱਗ ਲਾ ਕੇ ਤੁਰ ਗਏ ਜੀ। ਸਾਡੀ ਤਾਂ ਗਾਂ ਵੀ ਮਰ ਗਈ, ਸਾਡੀ ਤਾਂ ਤੂੜੀ ਵੀ ਮੱਚ ਗਈ, ਸਾਡਾ ਤਾਂ ਸਾਰਾ ਵਿਹੜਾ ਮੱਚ ਜਾਣਾ ਸੀ ਜੀ।
ਅੱਜ ਤਾਂ ਇੰਨਾ ਮੰਦਾ ਹਾਲ ਹੋ ਗਿਆ ਜੀ, ਰਾਤ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀ ਸਾਨੂੰ ਤਾਂ। ਸਾਨੂੰ ਤਾਂ ਕੱਸੀ ਨੇ ਬਚਾ ਲਿਆ ਜੀ, ਜੇ ਕੱਸੀ ਨਾ ਹੁੰਦੀ ਤਾਂ ਫੇਰ ਅਸੀਂ ਨਹੀਂ ਬਚਦੇ ਸੀ, ਸਾਡਾ ਸਾਰਾ ਵਿਹੜਾ ਮੱਚ ਜਾਣਾ ਸੀ।
ਫਾਇਰ ਬ੍ਰਿਗੇਡ ਵੀ ਆਈ?
ਹਾਂਜੀ।
ਫਾਇਰ ਬ੍ਰਿਗੇਡ ਵੀ ਆਈ ਜੀ?
ਹਾਂਜੀ, ਇੱਕ ਗੱਡੀ ਆਈ ਸੀ ਅੱਗ ਬੁਝਾਉਣ ਵਾਲੀ, ਦੋ ਗੱਡੀਆਂ ਆਈਆਂ ਸੀ। ਉਹਨਾਂ ਨੇ 11,000, ਉਹ ਕਹਿੰਦੇ ਸਾਡੇ ਕੋਲੇ ਲੀਟਰ ਪਾਣੀ ਆ, ਅਸੀਂ ਗੱਡੀ ਗਾਂਹ ਨਹੀਂ ਲਿਜਾ ਸਕਦੇ। ਅਸੀਂ ਉਦੋਂ ਨੂੰ ਤਾਂ ਬੁਝਾ ਲਈ ਸੀ ਜੀ। ਉਹ ਤਾਂ ਕੁਦਰਤੀ ਰੱਬ ਵੱਲੋਂ ਮੀਂਹ ਆ ਗਿਆ ਜੀ, ਜੇ ਅੱਗ ਜਿਹੜੇ ਕਾਰਨ ਬੁਝ ਗਈ, ਨਹੀਂ ਤਾਂ ਬੁਝਦੀ ਨਹੀਂ ਸੀ ਜੀ। ਵਾਹਣ ਕੰਮਿਆਣੇ ਦਾ ਸੀਗਾ, ਪਿੰਡ ਕੰਮਿਆਣੇ ਦੇ ਅੱਗ ਲਾਈ ਸੀ।
ਤੇ ਅੱਗ ਪਈ ਕਿਹੜੇ ਪਿੰਡ ਨੂੰ?
ਇਹ ਜੀ ਰੱਤੀ ਰੋੜੀ ਦੇ ਕੋਠਿਆਂ ਨੂੰ ਜੀ, ਟਿੱਬੀਆਂ ਨੂੰ।
ਰਾਤ ਸਰ ਜੀ ਬਹੁਤ ਦੱਸਣ ਨਾ ਦੱਸਣ ਯੋਗ ਹੈ ਜੀ। ਆ ਸਾਹਮਣੇ ਵਾਹਣਾ 'ਚ ਅੱਗ ਲੱਗੀ ਹੋਈ ਸੀਗੀ ਰਾਤ 7 ਵਜੇ, ਜਦੋਂ 9-10 ਵਜੇ ਹਨੇਰੀ ਆਈ ਜੀ, ਸਾਰੇ ਸਾਡੇ ਵਾਹਣਾ 'ਚੋਂ ਅੱਗ ਘਰਾਂ 'ਚ ਆ ਗਈ। ਬੱਚਾ ਬੱਚਾ ਸਾਡਾ ਪਿੰਡ ਦਾ ਕਰਲਾਉਂਦਾ ਫਿਰਦਾ ਸੀਗਾ ਜੀ। ਕਿਰਪਾ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ। ਆਹ ਸਾਰੇ ਸਾਡੇ ਹਾਲਾਤ ਦੇਖੇ ਜਾਣ ਜੀ ਇੱਕ ਇੱਕ ਆ ਕੇ ਵੀ ਕਿਵੇਂ ਤੂੜੀਆਂ ਨੂੰ ਅੱਗ ਲੱਗੀ ਹੈ, ਲੋਕਾਂ ਦੇ ਘਰਾਂ 'ਚ ਅੰਦਰਾਂ 'ਚ ਅੱਗ ਗਈ ਹੋਈ ਹੈ।
ਪਸ਼ੂ ਮਰ ਗਏ ਜੀ।
ਪਸ਼ੂਆਂ ਦਾ ਸਾਡੇ ਬੜਾ ਨੁਕਸਾਨ ਹੋਇਆ ਜੀ, ਬਸ ਜਾਨੀ ਨੁਕਸਾਨ ਤੋਂ ਆਹ ਵੀ ਪਸ਼ੂਆਂ ਦਾ, ਤੂੜੀ ਤੱਪੇ ਦਾ ਸਾਰਾ ਕੁਝ ਬੜਾ ਹੀ ਸਾਡਾ ਬੁਰਾ ਹਾਲ ਆ ਜੀ।
ਸੂਣ ਵਾਲੇ ਪਸ਼ੂ ਸਾਹ ਗੁੰਮ।
ਕਿੰਨਾ ਕੁ ਧੂੰਆਂ ਸੀ ਫਿਰ, ਕਿਵੇਂ ਲੋਕ ਬਚੇ ਅੰਦਰੋਂ?
ਧੂੰਆਂ ਤਾਂ ਜੀ ਪਤਾ ਹੀ ਨਹੀਂ ਕਿੰਨਾ ਕੁ ਸੀਗਾ, ਸਾਨੂੰ ਕੋਈ ਪਤਾ ਨਹੀਂ ਲੱਗਦਾ ਸੀ ਵੀ ਧੂੰਆਂ ਕਿੰਨਾ ਕੁ ਹੈ। ਬਸ ਅੰਦਾਜ਼ੇ ਨਾਲ ਜਵਾਕ ਪਤਾ ਨਹੀਂ ਕਿਵੇਂ ਹੀ ਬਚੇ ਆ, ਸਾਨੂੰ ਕੋਈ ਕੁਛ ਨਹੀਂ ਕਹਿ ਸਕਦੇ।
ਸਾਹ ਦਾ ਜੀ ਗੁੰਮ ਹੋਏ ਪਏ ਸੀਗੇ।
ਘਰੋਂ ਬਾਹਰ ਹੋ ਗਏ ਜਵਾਕ। ਆ ਗੱਡੀਆਂ ਨੂੰ ਫੋਨ ਫਾਨ ਬਹੁਤ ਜ਼ਿਆਦਾ ਲਾਏ, ਇਹ ਘੱਟੋ ਘੱਟ ਵੀ 2-2.5 ਘੰਟੇ ਲੇਟ ਆਏ ਆ ਸਾਡੇ ਕੋਲੇ। ਉਦੋਂ ਪਹਿਲਾਂ ਮੀਂਹ ਆ ਗਿਆ ਸੀ, ਮੀਂਹ ਨਾ ਆਉਂਦਾ, ਸਤਿਗੁਰ ਦੀ ਮਿਹਰ ਨਾ ਹੁੰਦੀ ਤਾਂ ਸਾਡਾ ਬਹੁਤ ਜ਼ਿਆਦਾ ਮੰਦਾ ਹਾਲ ਹੋ ਜਾਣਾ ਸੀਗਾ ਜੀ।
ਕਿੰਨੇ ਕੁ ਘਰ ਆ ਇੱਥੇ ਜਿਨ੍ਹਾਂ ਦਾ ਨੁਕਸਾਨ?
ਘਰ ਇੱਥੇ ਹੋਊਗਾ ਜੀ, ਘਰ ਤਾਂ 100-150 ਘਰ ਆ ਤੇ ਨੁਕਸਾਨ ਬਾਹਲਾ ਇਹਨਾਂ ਦੇ 40-50 ਘਰਾਂ ਚ ਆ ਜੀ ਇੱਧਰੋਂ ਜਿੱਧਰ ਜਿੱਧਰ ਅੱਗ ਲੱਗੀ ਹੈ।
ਅਸੀਂ ਜਦੋਂ ਸਾਨੂੰ ਰਾਤ ਨੂੰ ਪਿੰਡ ਨੂੰ ਪਤਾ ਲੱਗਿਆ, ਬਾਬਾ ਜੀ ਨੇ ਆਵਾਜ਼ ਦਿੱਤੀ ਆ ਤੇ ਸਾਰਾ ਪਿੰਡ ਹੀ ਮੱਚ ਜਾਣਾ ਸੀਗਾ, ਤੇ ਉਹਦੇ ਕਰਕੇ ਨਾ ਸਾਰੇ ਬੰਦੇ ਨੂੰ ਸਾਫ਼ ਦਿੱਤਾ ਜਾਵੇ ਤੇ ਗਾਂਹ ਤੋਂ ਵੀ ਲੋਕਾਂ ਨੂੰ ਅੱਗ ਲਾਉਣ ਤੋਂ ਅਨਸੀਤ ਦਿੱਤੀ ਜਾਵੇ ਵੀ ਅੱਗ ਲਾ ਕੇ ਜੇ ਘੱਟੋ ਘੱਟ ਉਹ ਤੇ ਕੰਟਰੋਲ ਤਾਂ ਕਰਨ, ਹਲ ਵਗੈਰਾ ਮਾਰਨ ਆਸੇ ਪਾਸੇ, ਜੇ ਅੱਗ ਲਾ ਵੀ ਦਿੱਤੀ ਤਾਂ।
ਕਿੰਨੇ ਕੁ ਦੂਰ ਸੀ ਇੱਥੇ ਜਦੋਂ ਅੱਗ ਲਾਈ ਇਹਨਾਂ?
ਇੱਥੋਂ ਜੀ ਉਹ ਸਾਹਮਣੇ ਸਫੈਦੇ ਵਾਲਾ ਵਾਹਨ ਸੀਗਾ, ਇੱਥੋਂ ਦੇਖੋ ਸਫੈਦੇ ਲੱਗੇ ਆ। 6 ਵਜੇ ਉੱਥੇ ਅੱਗ ਲੱਗ ਗਈ ਸੀ। 6 ਵਜੇ ਮੈਂ ਮੋਟਰ ਬੰਦ ਕਰਕੇ ਗਿਆ ਆਪਦੀ। ਉਸ ਤੋਂ ਬਾਅਦ ਅਸੀਂ ਕਿਹਾ ਵੀ ਇੱਕ ਦੋ ਬੰਦਿਆਂ ਨੂੰ, ਯਾਰ ਅੱਗ ਬਹੁਤ ਭਿਆਨਕ ਲੱਗੀ ਹੋਈ ਆ। ਹਨੇਰੀ ਆ ਗਈ, ਉਦੋਂ 9 ਵਜੇ ਹਨੇਰੀ ਆ ਗਈ, ਉਦੋਂ ਬਾਅਦ ਤਾਂ ਫਿਰ ਦਿਸਿਆ ਹੀ ਕੁਛ ਨਹੀਂ ਜੀ। ਘਰਾਂ 'ਚ ਲਾਟਾਂ ਐਂ ਲੱਗਦੀਆਂ ਸੀ ਵੀ ਜਿਵੇਂ ਘਰੇ ਹੀ ਅੱਗ ਲੱਗੀ ਹੋਈ, ਸਿਲੰਡਰ ਫਟੇ ਹੋਏ ਆ, ਇੰਨੇ ਮਾੜੇ ਹਾਲਾਤ ਸੀਗੇ।
ਇਹ ਰੱਤੀ ਰੋੜੀ ਹੈ ਜੀ, ਪਿੰਡ ਰੱਤੀ ਰੋੜੀ ਹੈ ਜੀ, ਰੱਤੀ ਰੋੜੀ ਦੇ ਕੋਠੇ ਤੇ ਕੰਮਿਆਂ ਨੇ ਅੱਗ ਲਾਈ ਹੈ ਜੀ। ਹਾਂ, ਇਧਰੋਂ ਅੱਗ ਆਈ ਆ ਤੇ 6 ਵਜੇ ਮਤਲਬ ਅੱਗ ਲੱਗੀ ਆ ਤੇ ਫਿਰ ਜਿਵੇਂ ਹਨੇਰੀ ਵੱਧਦੀ ਵੱਧਦੀ ਗਈ ਤੇ ਫਿਰ ਪਿੰਡ ਨੂੰ ਪੈ ਗਈ ਅੱਗ।
ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਨੁਕਸਾਨ ਹੋਇਆ ਜੀ, ਸਾਡੇ ਤਾਂ ਗਾਂ ਵੀ ਮਰ ਗਈ ਕਸੂਨ ਵਾਲੀ।
ਬਾਕੀ ਹੋਰ ਦਰਖਤਾਂ
ਹੋਰ ਵੀ ਤੂੜੀਆਂ ਤਾੜੀਆਂ ਦਾ ਬਹੁਤ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਤੂੜੀਆਂ ਦਾ ਘਰਾਂ ਨੂੰ ਵੀ ਬਹੁਤ ਬਹੁਤ ਜਵਾਕ ਜੂਗਾ ਬਹੁਤ ਔਖੇ ਕੱਢੇ ਜੀ ਅਸੀਂ। ਮਤਲਬ ਜਿਹੜਾ ਕੋਈ ਇੰਨੀ ਅੱਗ ਸੀਗੀ, ਪਤਾ ਨਹੀਂ ਲੱਗਦਾ ਵੀ ਕਰੀਏ ਕੀ। ਫੈਨ ਵਗੈਰਾ ਵੀ ਦੋ ਮੰਗਾਈਆਂ ਸੀਗੀਆਂ ਤੇ ਉਹ ਆਈਆਂ ਵੀ ਥੋੜਾ ਲੇਟ, ਤੇ ਉਦੋਂ ਤਾਂ ਪਰਮਾਤਮਾ ਨੇ ਵੀ ਕਿਰਪਾ ਕਰਤੀ ਸੀ, ਕੋਈ ਮੀਂਹ ਆ ਗਿਆ ਸੀਗਾ, ਇਸ ਕਰਕੇ ਬਚਤ ਹੋ ਗਈ, ਨਹੀਂ ਤਾਂ ਬਹੁਤ ਮੁਸ਼ਕਲ ਸੀ।
ਹਾਲੇ ਵੀ ਧੁਖੀ ਜਾਂਦੀ ਕਈ ਥਾਵਾਂ ਤੇ।
ਹਾਂ, ਕਈ ਥਾਵਾਂ ਤੇ ਅਜੇ ਵੀ ਧੁਖੀ ਜਾਂਦੀ ਹੈ ਜੀ। ਤੂੜੀਆਂ ਵੀ ਹੁਣੇ ਤੜਕੇ ਸੁਬਾਹ ਅਸੀਂ ਫਿਰ ਭਜਾਈਆਂ ਜੀ। ਉਹ ਤੂੜੀਆਂ ਤੜਕੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਅੱਗ ਤੇ ਕੰਟਰੋਲ ਕੀਤਾ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜਾ ਸਾਡਾ ਮਤਲਬ ਨੁਕਸਾਨ ਹੋਇਆ ਸਾਡਾ, ਭਰਪਾਈ ਹੋਣੀ ਚਾਹੀਦੀ ਹੈ ਜੀ ਉਹਨਾਂ ਦੀ।
ਅੱਗ ਲੱਗੀ ਕਿੱਥੋਂ ਲੱਗੀ?
ਅੱਗ ਲੱਗੀ ਆ ਜੀ, ਖੇਤਾਂ ਨੂੰ ਲਾ ਕੇ ਕੋਈ ਤੁਰ ਗਿਆ, ਸਾਡੇ ਕਿਸੇ ਨੂੰ ਨਹੀਂ ਸੀ ਪਤਾ। ਅਸੀਂ ਨਹੀਂ ਕਿਸੇ ਤੇ ਵਾਧਾ ਕਰਦੇ, ਘਰਾਂ ਨੂੰ ਵੜ ਵੜ ਕੇ ਪੈ ਗਈ। ਵੇਖੋ ਘਰਾਂ ਦੇ ਹਾਲ, ਪਾਸੇ ਆਸੇ ਵੇਖੋ।
ਕਿਹੋ ਜਿਹਾ ਹਾਲਾਤ ਸੀ ਉਦੋਂ ਕਿ?
ਹਨੇਰੀ ਵਗਦੀ ਸੀਗੀ।
ਜੋ ਬਹੁਤ ਜ਼ਿਆਦਾ ਅੱਗ ਆ ਰਹੀ ਸੀ ਕਿ ਅੰਦਰੋਂ ਵੀ ਨਿਕਲਣਾ ਮੁਸ਼ਕਲ ਹੋ ਗਿਆ,
ਆ ਚਾਰ ਚਫੇਰੇ ਅੱਗ ਹੋ ਗਈ ਜੀ, ਨਿਕਲਣਾ ਵੀ ਅੰਦਰੋਂ ਪਾਸੇ ਹੋ ਗਏ।
ਅੰਦਰੋਂ ਵੀ ਨਿਕਲਣਾ ਮੁਸ਼ਕਲ ਹੋ ਗਿਆ ਜੀ। ਆਹ ਸਾਡੇ ਛੋਟੇ ਛੋਟੇ ਜਵਾਕ ਆ, ਜਵਾਕ ਵੀ ਕੱਢਣੇ ਮੁਸ਼ਕਲ ਹੋ ਗਏ ਸੀ, ਇੰਨੀ ਕੁ ਜ਼ਿਆਦਾ ਅੱਗ ਸੀ।
6 ਵਜੇ ਦਾ ਟਾਈਮ ਨਹੀਂਗਾ।
6 ਦਾ ਟਾਈਮ ਸੀਗਾ।
ਨਹੀਂ ਨਹੀਂ, 8 ਵਜੇ ਦੀ ਗੱਲ ਆ, 8 ਵਜੇ ਦੀ ਗੱਲ।
8 ਵਜੇ ਦਾ
ਹਾਂਜੀ,
ਅਸੀਂ ਰੋਟੀ ਰੂਟੀ ਖਾ ਕੇ ਪਏ ਸੀ, ਜਦੋਂ ਦੀ ਇਹ ਅੱਗ ਲੱਗੀ ਉੱਤੋਂ ਦੀ ਆਉਣ ਲੱਗ ਗਈ ਕਮਰਿਆਂ ਦੇ, ਅੰਦਰੋਂ ਵੀ ਨਿਕਲਣਾ ਮੁਸ਼ਕਲ ਹੋ ਗਿਆ ਸੀ ਕਿ ਅਸੀਂ ਵੀ ਅੰਦਰੋਂ ਜਵਾਕ ਹੀ ਕੱਢ ਲਏ ਆਪਦੇ, ਇੰਨੀ ਕੁ ਅੱਗ ਜ਼ਿਆਦਾ ਚੱਲ ਰਹੀ ਸੀ।
ਕਿੰਨੇ ਘਰਾਂ ਨੂੰ ਪਈ ਸੀ ਅੱਗ ਇਹ?
ਅੱਗ ਘੱਟੋ ਘੱਟ ਵੀ 20 ਘਰਾਂ ਤੀਕ ਪਹੁੰਚੀ ਹੈ ਜੀ।